ਹੁਣ ਕੋਈ ਜਿੱਦਾਂ ਕੋਈ ਬੰਦਾ ਕਹਿੰਦਾ ਚੱਕ ਕੇ ਮੂੰਹ ਕਿ ਪੰਜਾਬ ਦੇ ਨੌਜਵਾਨ ਤਾਂ ਨਸ਼ਾ ਬਹੁਤ ਕਰਦੇ ਆ, ਮੈਂ ਕਿਹਾ ਯਾਰ ਕਿ ਅਸੀਂ ਵੀ ਨੌਜਵਾਨ ਆ, ਮੈਂ ਤਾਂ ਆਲੇ ਦੁਆਲੇ ਦੇਖਣੀ, ਮੈਂ ਸਾਰੀ ਜ਼ਿੰਦਗੀ ਮੰਨ ਕੇ ਚੱਲੋ ਕਿਸੇ ਨਸ਼ੇ ਨੂੰ ਹੱਥ ਨਹੀਂ ਲਾਇਆ ਹੋਣਾ, ਔਰ ਮੇਰੇ ਸਰਕਲ ਦੇ ਵਿੱਚ ਵੀ ਮੈਨੂੰ ਇੱਕ ਬੰਦਾ ਵੀ ਨਹੀਂ ਦਿਖਾਈ ਦਿੰਦਾ ਹੋਊ।
ਕਿੱਥੇ ਕਰਦੇ ਆ?
ਕੋਈ 100 ਦੇ ਪਿੱਛੇ ਇੱਕ ਬੰਦਾ ਹੋ ਗਿਆ ਤੇ ਤੁਸੀਂ
ਪੂਰੀ ਯੂਨੀਵਰਸਿਟੀ 'ਚ ਮੰਨ ਲਓ ਮਿਸਾਲ ਦੇ ਤੌਰ ਤੇ 5000 ਸਟੂਡੈਂਟ ਹੈ ਹਰੇਕ ਦੌਰ ਦੇ ਵਿੱਚ, ਠੀਕ ਹੈ, ਤੁਹਾਡੇ 'ਚ ਵੀ ਰਿਹਾ, ਮੇਰੇ 'ਚ ਵੀ ਰਿਹਾ।
ਸਟੂਡੈਂਟ ਆ। ਹਾਂਜੀ, ਐਵਰੇਜ ਹਾਂ ਰਿਹਾ ਜੀ,
ਸਾਨੂੰ ਇਹ ਪਤਾ ਹੁੰਦਾ ਯੂਨੀਵਰਸਿਟੀ ਦੇ ਵੀ ਆਹ 10 ਕੁ ਮੁੰਡੇ ਆ ਜਿਹੜੇ ਬਦਮਾਸ਼ ਨੇ ਤੇ ਆਹ 10 ਕੁ ਮੁੰਡੇ ਨਸ਼ੇ ਵਾਲੇ ਆ।
ਨਸ਼ੇ ਵਾਲੇ ਆ।
4990 ਮੁੰਡਾ ਤੇ ਕੁੜੀ ਸਹੀ ਹੁੰਦਾ,
ਬਿਲਕੁਲ ਸਹੀ ਨੇ, ਫੋਕਸਡ ਨੇ ਕਿ ਮਿਹਨਤ ਕਰਦੇ ਨੇ, ਪੜ੍ਹਨ ਵਾਸਤੇ ਆਉਂਦੇ ਨੇ, ਸੁਪਨੇ ਲੈ ਕੇ ਆਉਂਦੇ ਨੇ, ਉਹੀ ਸਰਕਲ ਬਸ
ਸੁਪਨੇ ਲੈ ਕੇ ਆਉਂਦੇ। ਉਸ ਗੇਟ ਤੋਂ ਐਂਟਰ ਕਰਦੇ ਆ ਹਰ ਰੋਜ਼ ਸਵੇਰੇ ਬੱਸ ਤੋਂ ਉਤਰੇ, ਆਟੋ 'ਚ ਬੈਠੇ, ਆਟੋ ਤੋਂ ਉਤਰੇ, ਗੇਟ ਐਂਟਰ ਕਰਨਾ, ਬੈਗ ਟੰਗਿਆ ਹੋਇਆ, ਇੱਕ ਪਾਣੀ ਦੀ ਬੋਤਲ, ਰੋਟੀ ਵਾਲਾ ਡੱਬਾ ਤੇ ਕਿਤਾਬਾਂ ਹੁੰਦੀਆਂ, ਚਾਰ ਮਿੱਤਰ ਹੁੰਦੇ ਆ। ਤੇ ਸ਼ਾਮ ਨੂੰ ਜਦੋਂ ਐਸ ਕੁ ਵੇਲੇ ਨੂੰ ਤਰਕਾਲਾਂ ਦੇ ਨੇੜੇ ਜੇ ਜਾ ਕੇ ਵਾਪਸੀ ਜਾਣਾ ਹੁੰਦਾ, ਉਧਰ ਸੂਰਜ ਮੱਧਮ ਹੋ ਰਿਹਾ, ਮੌਸਮ ਦੀ ਤਬਦੀਲੀ ਆ ਰਹੀ ਹੁੰਦੀ ਹੈ, ਉਵੇਂ ਤੁਹਾਡੇ ਥਾਟ ਦੇ ਵਿੱਚ ਕਿਸੇ ਨਾ ਕਿਸੇ ਨੂੰ ਦੇਖ ਕੇ ਇਹ ਸੋਚਦੇ ਬੱਸ 'ਚ ਬਹਿੰਦੇ ਆ ਵੀ ਇੱਕ ਦਿਨ ਆਊਗਾ ਮੇਰੇ ਕੋਲ ਵੀ ਆਪਦੀ ਗੱਡੀ ਹੋਊ, ਆਪਦਾ ਘਰ ਹੋਊਗਾ।
ਢਲ ਰਿਹਾ ਹੁੰਦਾ।
ਇਹੀ ਸਰਕਲ ਸਭ ਦਾ ਹੈ, ਤੁਹਾਡਾ ਮੇਰਾ ਸਭ ਦਾ ਰਿਹਾ ਨਾ ਭਾਜੀ, ਤਾਂ ਉਹਦੇ 'ਚ ਨਸ਼ਾ ਕਿੱਥੇ ਹੈ?
ਇਹੀ ਰਿਹਾ ਭਾਜੀ। ਇਹ ਹੈ ਨਾ ਕਿ ਨੈਰੇਟਿਵ ਕ੍ਰੀਏਟ ਕਰ ਦਿੱਤਾ ਗਿਆ, ਔਰ ਪ੍ਰੋਬਲਮ ਥੋੜ੍ਹੀ ਜਿਹੀ ਹੋ ਗਈ ਵੀ ਜਿੱਦਾਂ ਸੋਸ਼ਲ ਮੀਡੀਆ ਇੰਨਾ ਜ਼ਿਆਦਾ ਹਾਵੀ ਹੋ ਗਿਆ ਤੇ ਸਾਨੂੰ ਮਤਲਬ ਇਹ ਬਣਾ ਦਿੱਤਾ ਜਾਂਦਾ ਦੇਖਣ ਦੇ ਮਾਮਲੇ ਦੇ ਵਿੱਚ। ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਵੀ ਸਾਡੀ ਪ੍ਰੋਬਲਮ ਇਹ ਹੈਗੀ ਕਿ ਪੰਜਵੀਂ ਪੜ੍ਹੇ ਬੰਦਿਆਂ ਦੇ ਹੱਥ 'ਚ 5G mobile ਜਦੋਂ ਤੁਸੀਂ ਦੇ ਤਾ ਨਾ ਨੈਟਵਰਕ, ਤਾਂ ਉਹਦੇ ਨੁਕਸਾਨ ਜ਼ਿਆਦਾ ਹੋਣੇ ਆ ਭਾਜੀ।